ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਕਹਾਣੀ ਸੁਣ ਕੇ comment box ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਮਾਨਸਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਜੱਗੀ ਨਾਮ ਦਾ ਇੱਕ ਮੁੰਡਾ ਰਹਿੰਦਾ ਸੀ। ਉਸ ਦਾ ਵਿਆਹ ਹੁਣੇ-ਹੁਣੇ ਭਿੰਦਰ ਨਾਮ ਦੀ ਕੁੜੀ ਨਾਲ ਹੋਇਆ ਸੀ। ਰਿਸ਼ਤਾ ਨਵਾਂ-ਨਵਾਂ ਸੀ ਅਤੇ ਆਪਣਾਪਣ ਵੀ ਨਵਾਂ ਹੀ ਸੀ ਤੇ ਅਜੇ ਇੱਕ ਦੂਜੇ ਨੂੰ ਸਮਝਣ ਦੀ ਸ਼ੁਰੂਆਤ ਹੀ ਸੀ। ਵਿਆਹ ਨੂੰ ਅਜੇ ਇੱਕ ਮਹੀਨਾ ਵੀ ਪੂਰਾ ਨਹੀਂ ਹੋਇਆ ਸੀ। ਦੋਨਾਂ ਦੇ ਵਿੱਚ ਸ਼ਿਕਾਇਤ ਦੀ ਕੋਈ ਜਗ੍ਹਾ ਨਹੀਂ ਸੀ, ਨਾ ਹੀ ਕਿਸੇ ਕਿਸਮ ਦਾ ਕੋਈ ਰੋਸਾ ਤੇ ਨਾ ਕੋਈ ਲੜਾਈ। ਬਸ ਇੱਕ ਦੂਸਰੇ ਨੂੰ ਵੇਖ ਕੇ ਮੁਸਕਰਾ ਦਿੰਦੇ ਸੀ। ਭਿੰਦਰ ਬਹੁਤ ਹੀ ਸਾਦਗੀ ਭਰੀ ਕੁੜੀ ਸੀ ਤੇ ਜੱਗੀ ਜਦੋਂ ਘਰ ਆਉਂਦਾ, ਉਸ ਨੂੰ ਵੇਖ ਕੇ ਖੁਸ਼ ਹੋ ਜਾਂਦਾ ਸੀ। ਉਹਨਾਂ ਦੀ ਜ਼ਿੰਦਗੀ ਵਿੱਚ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਸੀ, ਪਰ ਕਹਿੰਦੇ ਨੇ ਨਾ, ਕਈ ਵਾਰ ਛੋਟੀ ਜਿਹੀ ਚੀਜ਼ ਵੀ ਪੂਰੀ ਜ਼ਿੰਦਗੀ ਬਦਲ ਦਿੰਦੀ ਹੈ। ਜੱਗੀ ਨੇ ਨੋਟ ਕੀਤਾ ਕਿ ਭਿੰਦਰ ਆਪਣੇ ਹੱਥ ਦੀ ਇੱਕ ਖਾਸ ਜਗ੍ਹਾ ਤੇ ਹਰ ਛੇਵੇਂ ਤੋਂ ਸੱਤਵੇਂ ਦਿਨ ਮਹਿੰਦੀ ਲਗਾਉਂਦੀ ਹੈ ਤੇ ਉਹ ਵੀ ਬਸ ਇੱਕ ਹੱਥ ਤੇ ਹੀ, ਬਿਨਾਂ ਕਿਸੇ ਡਿਜ਼ਾਈਨ ਤੋਂ। ਜੱਗੀ ਨੂੰ ਲੱਗਿਆ ਕਿ ਸ਼ਾਇਦ ਇਸ ਨੂੰ ਆਦਤ ਹੈ ਜਾਂ ਇਹਦਾ ਕੋਈ ਸਟਾਈਲ ਹੋਵੇਗਾ, ਪਰ ਫਿਰ ਉਹ ਸੋਚਣ ਲੱਗਿਆ ਕਿ ਕੋਈ ਆਦਤ ਨਹੀਂ ਲੱਗ ਰਹੀ, ਇਹ ਜ਼ਰੂਰ ਮੇਰੇ ਤੋਂ ਕੁਝ ਨਾ ਕੁਝ ਲੁਕੋ ਰਹੀ ਹੈ। ਕੁਝ ਕੁ ਦਿਨ ਤਾਂ ਉਹ ਚੁੱਪ ਰਿਹਾ। ਫਿਰ ਇੱਕ ਦਿਨ ਜਦੋਂ ਭਿੰਦਰ ਚਾਹ ਬਣਾ ਰਹੀ ਸੀ ਤਾਂ ਜੱਗੀ ਨੇ ਉਸ ਨੂੰ ਹੌਲੀ ਜਿਹੇ ਪੁੱਛਿਆ, "ਭਿੰਦਰ, ਤੂੰ ਹਰ ਵਾਰ ਹੱਥ ਦੀ ਇੱਕੋ ਹੀ ਜਗ੍ਹਾ ਤੇ ਮਹਿੰਦੀ ਕਿਉਂ ਲਾਉਣੀ ਆ? ਤੂੰ ਕੋਈ ਡਿਜ਼ਾਈਨ ਵੀ ਨਹੀਂ ਬਣਾਉਂਦੀ, ਤੂੰ ਬਸ ਮਹਿੰਦੀ ਦਾ ਟਿੱਕਾ ਰੱਖ ਲੈਂਦੀ ਹੈ। ਕੋਈ ਖਾਸ ਕਾਰਨ ਆ ਇਹਦਾ?" ਕੁਝ ਸਮਾਂ ਤਾਂ ਉਹ ਚੁੱਪ ਰਹੀ, ਫਿਰ ਉਸਨੇ ਮੁਸਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਦੇ ਚਿਹਰੇ ਤੋਂ ਸਾਫ਼ ਪਤਾ ਲੱਗ ਰਿਹਾ ਸੀ ਕਿ ਉਹ ਕੁਝ ਲੁਕੋ ਰਹੀ ਹੈ। ਉਸਦੇ ਚਿਹਰੇ ਦਾ ਰੰਗ ਫਿੱਕਾ ਪੈ ਗਿਆ ਅਤੇ ਉਹ ਘਬਰਾ ਗਈ। ਫਿਰ ਉਹ ਕਹਿਣ ਲੱਗੀ, "ਨਹੀਂ ਨਹੀਂ ਜੱਗੀ, ਮੈਂ ਤਾਂ ਵੈਸੇ ਹੀ ਮਹਿੰਦੀ ਲਗਾ ਲੈਂਦੀ ਹਾਂ, ਕੋਈ ਖਾਸ ਗੱਲ ਨਹੀਂ ਆ।" ਜੱਗੀ ਨੇ ਉਸ 'ਤੇ ਜ਼ੋਰ ਨਹੀਂ ਪਾਇਆ, ਪਰ ਹੁਣ ਜੱਗੀ ਦੇ ਮਨ ਵਿੱਚ ਉਸ ਦਾ ਹੱਥ ਦੇਖਣ ਦੀ ਬੇਚੈਨੀ ਵੱਧ ਗਈ ਸੀ। ਥੋੜ੍ਹੇ ਕੁ ਦਿਨਾਂ ਬਾਅਦ ਜਦੋਂ ਮਹਿੰਦੀ ਦਾ ਰੰਗ ਫਿੱਕਾ ਹੋਣ ਲੱਗਿਆ ਤਾਂ ਜੱਗੀ ਨੇ ਉਸ ਦਾ ਹੱਥ ਵੇਖਿਆ ਤੇ ਹੱਥ 'ਤੇ ਜੋ ਕੁਛ ਉਹਨੇ ਵੇਖਿਆ, ਉਹ ਵੇਖ ਕੇ ਉਹ ਸੁੰਨ ਹੋ ਗਿਆ। ਉਸ ਦੇ ਹੱਥ 'ਤੇ ਇੱਕ ਨਾਂ ਲਿਖਿਆ ਹੋਇਆ ਸੀ। ਉਸ ਦਾ ਨਾਮ ਸੀ ਜੱਗੀ ਸ਼ਰਮਾ। ਜੱਗੀ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਉਸਨੇ ਆਪਣੇ ਨਾਮ ਨਾਲ ਕਦੇ ਵੀ ਸ਼ਰਮਾ ਨਹੀਂ ਸੀ ਲਗਾਇਆ, ਕਿਉਂਕਿ ਉਸ ਦਾ ਨਾਮ ਸਿਰਫ ਜੱਗੀ ਹੀ ਸੀ। ਵੈਸੇ ਵੀ ਸ਼ਰਮਾ ਤਾਂ ਉਸ ਦਾ ਸਰਨੇਮ ਵੀ ਨਹੀਂ ਸੀ। ਜੱਗੀ ਨਾਮ ਨਾਲ ਹੀ ਉਸ ਨੂੰ ਜਾਣਿਆ ਜਾਂਦਾ ਸੀ। ਉਸ ਦੇ ਸਾਰੇ ਸਰਟੀਫਿਕੇਟਾਂ 'ਤੇ ਵੀ ਉਸ ਦਾ ਨਾਮ ਜੱਗੀ ਸੀ। ਫਿਰ ਇਹ ਸ਼ਰਮਾ ਕਿੱਥੋਂ ਆ ਗਿਆ? ਉਸਨੇ ਭਿੰਦਰ ਦਾ ਹੱਥ ਫੜਿਆ ਤੇ ਕਹਿਣ ਲੱਗਿਆ, "ਭਿੰਦਰ, ਇਹ ਨਾਮ ਕਿਸ ਦਾ ਹੈ ਤੇ ਤੂੰ ਇਹ ਕਦੋਂ ਤੋਂ ਆਪਣੇ ਹੱਥ 'ਤੇ ਲਿਖ ਰਹੀ ਆਂ?"
ਇਹ ਗੱਲ ਸੁਣ ਕੇ ਭਿੰਦਰ ਸੁੰਨ ਜਿਹੀ ਹੋ ਗਈ ਅਤੇ ਉਸਨੇ ਆਪਣੀਆਂ ਅੱਖਾਂ ਝੁਕਾ ਲਈਆਂ ਅਤੇ ਕੰਬਦੀ ਆਵਾਜ਼ ਵਿੱਚ ਇੰਨਾ ਹੀ ਬੋਲੀ, "ਜੱਗੀ, ਮੈਂ ਦੱਸਣਾ ਚਾਹੁੰਦੀ ਸੀ। ਮੈਂ ਦੱਸਣ ਦੀ ਬਹੁਤ ਵਾਰ ਕੋਸ਼ਿਸ਼ ਕੀਤੀ, ਪਰ ਮੈਂ ਡਰਦੀ ਸੀ।" ਜੱਗੀ ਨੇ ਉਸ ਦੀਆਂ ਅੱਖਾਂ ਵੱਲ ਵੇਖਿਆ ਤੇ ਕਹਿਣ ਲੱਗਿਆ, "ਕਿਸ ਤੋਂ ਡਰਦੀ ਸੀ ਭਿੰਦਰ? ਮੇਰੇ ਤੋਂ? ਆਪਣੇ ਪਤੀ ਤੋਂ?" ਇਹ ਗੱਲ ਸੁਣ ਕੇ ਭਿੰਦਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਰ ਹੁਣ ਜੱਗੀ ਦਾ ਸ਼ੱਕ ਹੋਰ ਗੂੜ੍ਹਾ ਹੁੰਦਾ ਜਾ ਰਿਹਾ ਸੀ। ਉਸ ਦੀਆਂ ਅੱਖਾਂ ਵਾਰ-ਵਾਰ ਉਸ ਦੇ ਹੱਥ 'ਤੇ ਲਿਖੇ ਨਾਮ 'ਤੇ ਜਾ ਰਹੀਆਂ ਸਨ। ਜੱਗੀ ਸ਼ਰਮਾ। ਫਿਰ ਉਸਨੂੰ ਯਾਦ ਆਇਆ ਕਿ ਮੈਂ ਤਾਂ ਕਦੇ ਵੀ ਭਿੰਦਰ ਕੋਲ ਇਹ ਸ਼ਰਮਾ ਨਾਮ ਦਾ ਜ਼ਿਕਰ ਹੀ ਨਹੀਂ ਕੀਤਾ। ਫਿਰ ਇਹਨੇ ਸ਼ਰਮਾ ਕਿਉਂ ਲਿਖਿਆ? ਮੇਰੇ ਕਿਸੇ ਵੀ ਕਾਗਜ਼ 'ਤੇ, ਨਾ ਵਿਆਹ ਦੇ ਕਾਰਡ 'ਤੇ, ਕਿਤੇ ਵੀ ਜੱਗੀ ਸ਼ਰਮਾ ਨਹੀਂ ਲਿਖਿਆ ਸੀ। ਜੇ ਉਸਨੇ ਮੇਰਾ ਨਾਮ ਵੀ ਲਿਖਿਆ ਸੀ ਤੇ ਗਲਤੀ ਨਾਲ ਲਿਖਿਆ ਗਿਆ ਸੀ, ਫਿਰ ਲੁਕਾਉਣ ਦੀ ਵੀ ਕੀ ਜ਼ਰੂਰਤ ਸੀ? ਹੁਣ ਉਸਦਾ ਸ਼ੱਕ ਗੁੱਸੇ ਵਿੱਚ ਬਦਲਣ ਲੱਗ ਗਿਆ। ਉਸਨੇ ਫਿਰ ਭਿੰਦਰ ਨੂੰ ਪੁੱਛਿਆ, "ਭਿੰਦਰ, ਇਹ ਜੱਗੀ ਸ਼ਰਮਾ ਕੌਣ ਹੈ? ਤੂੰ ਇਹ ਨਾਮ ਮਹਿੰਦੀ ਨਾਲ ਕਿਉਂ ਢੱਕਦੀ ਰਹੀ ਹੈਂ? ਕੀ ਤੇਰੇ ਕੋਲ ਜਵਾਬ ਹੈ? ਤੇ ਸਭ ਤੋਂ ਵੱਡਾ ਸਵਾਲ, ਇਹ ਨਾਂ ਤੂੰ ਲਿਖਵਾਇਆ ਕਦੋਂ ਸੀ?" ਭਿੰਦਰ ਹੌਲੀ-ਹੌਲੀ ਬੋਲੀ, "ਜੱਗੀ, ਇਹ ਤੇਰਾ ਹੀ ਨਾਮ ਹੈ। ਇਹ ਮੈਂ ਉਦੋਂ ਲਿਖਵਾਇਆ ਸੀ ਜਦੋਂ ਤੁਸੀਂ ਮੈਨੂੰ ਪ੍ਰਪੋਜ਼ ਕੀਤਾ ਸੀ, ਬੱਸ ਇੱਕ ਨਿਸ਼ਾਨੀ ਦੇ ਤੌਰ 'ਤੇ।" ਹੁਣ ਜੱਗੀ ਦੀਆਂ ਅੱਖਾਂ ਵਿੱਚ ਗੁੱਸੇ ਦੀ ਜਗ੍ਹਾ ਸਵਾਲ ਸੀ। ਉਹ ਉੱਠ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਿਆ, "ਮੇਰੇ ਨਾਮ ਦੇ ਪਿੱਛੇ ਕਦੇ ਵੀ ਸ਼ਰਮਾ ਨਹੀਂ ਲੱਗਦਾ। ਮੈਂ ਹੁਣ ਤੱਕ ਕਿਸੇ ਵੀ ਕਾਗਜ਼ 'ਤੇ ਸ਼ਰਮਾ ਨਾਂ ਹੀ ਨਹੀਂ ਲਿਖਿਆ, ਫਿਰ ਤੂੰ ਝੂਠ ਕਿਉਂ ਬੋਲ ਰਹੀ ਹੈਂ?" ਭਿੰਦਰ ਚੁੱਪ ਰਹੀ। ਉਸ ਦੀਆਂ ਅੱਖਾਂ ਭਰੀਆਂ ਹੋਈਆਂ ਸੀ, ਪਰ ਉਹ ਕੁਝ ਬੋਲ ਨਾ ਸਕੀ। ਜੱਗੀ ਨੇ ਸਾਰਾ ਦਿਨ ਚੁੱਪਚਾਪ ਕੱਢ ਦਿੱਤਾ। ਉਹ ਉਦਾਸ ਰਿਹਾ, ਪਰ ਉਸਨੇ ਭਿੰਦਰ ਨਾਲ ਕੋਈ ਗੱਲ ਨਾ ਕੀਤੀ ਅਤੇ ਨਾ ਹੀ ਕਿਸੇ ਹੋਰ ਨੂੰ ਬੁਲਾਇਆ। ਅਗਲੇ ਦਿਨ ਜਦੋਂ ਉਹ ਦਫ਼ਤਰ ਜਾਣ ਲਈ ਤੁਰਿਆ ਤਾਂ ਉਸਦਾ ਮਨ ਬਹੁਤ ਬੇਚੈਨ ਸੀ। ਉਸਨੂੰ ਕਿਸੇ ਵੀ ਕੀਮਤ 'ਤੇ ਸੱਚਾਈ ਦਾ ਪਤਾ ਕਰਨਾ ਸੀ। ਉਹ ਸਿੱਧਾ ਆਪਣੇ ਮੋਬਾਈਲ ਤੋਂ ਇੱਕ ਨੰਬਰ ਡਾਇਲ ਕਰਦਾ ਹੈ, ਭਿੰਦਰ ਦੀ ਭਾਬੀ ਰਮਨ ਦਾ ਨੰਬਰ। ਜਦੋਂ ਉਸਦੀ ਭਾਬੀ ਫੋਨ ਚੁੱਕਦੀ ਹੈ ਤਾਂ ਉਹ ਕਹਿੰਦਾ ਹੈ, "ਦੀਦੀ, ਜੇ ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਾਂ, ਕੀ ਤੁਸੀਂ ਮੈਨੂੰ ਸੱਚ-ਸੱਚ ਦੱਸੋਗੇ?" ਇਹ ਗੱਲ ਸੁਣ ਕੇ ਰਮਨ ਘਬਰਾ ਜਾਂਦੀ ਹੈ ਤੇ ਕਹਿੰਦੀ ਹੈ, "ਹਾਂ ਜੱਗੀ, ਦੱਸੋ, ਸਭ ਕੁਝ ਠੀਕ ਹੈ ਨਾ?" ਜੱਗੀ ਕੋਈ ਵੀ ਘੁਮਾ ਫਿਰਾ ਕੇ ਗੱਲ ਨਹੀਂ ਕਰਦਾ। ਉਹ ਕਹਿੰਦਾ ਹੈ ਕਿ ਭਿੰਦਰ ਦੇ ਹੱਥ 'ਤੇ ਇੱਕ ਨਾਮ ਲਿਖਿਆ ਹੋਇਆ ਹੈ, ਜੱਗੀ ਸ਼ਰਮਾ, ਤੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਮੇਰੇ ਨਾਮ ਪਿੱਛੇ ਸ਼ਰਮਾ ਨਹੀਂ ਲੱਗਦਾ। ਤੁਸੀਂ ਦੱਸੋ, ਉਹ ਨਾਮ ਕਿਸ ਦਾ ਹੈ? ਰਮਨ ਬਿਲਕੁਲ ਚੁੱਪ ਸੀ। ਫਿਰ ਕੁਝ ਸਮੇਂ ਬਾਅਦ ਉਹ ਬੋਲੀ, "ਜੱਗੀ, ਦੇਖ, ਜਿਹੜੀ ਗੱਲ ਮੈਂ ਤੈਨੂੰ ਦੱਸਣ ਜਾ ਰਹੀ ਹਾਂ, ਹੋ ਸਕਦਾ ਉਹ ਗੱਲ ਸੁਣ ਕੇ ਤੁਹਾਨੂੰ ਤਕਲੀਫ਼ ਹੋਵੇ, ਪਰ ਹੁਣ ਤੂੰ ਸੱਚ ਜਾਣਨ ਲਈ ਕਿਹਾ ਹੈ ਇਹ ਗੱਲ ਸੁਣ ਕੇ ਜੱਗੀ ਦਾ ਸਾਹ ਤੇਜ਼ ਹੋ ਗਿਆ ਤੇ ਰਮਨ ਇੱਕੋ ਸਾਹੇ ਬੋਲੀ, "ਜੱਗੀ, ਜੋ ਨਾਮ ਤੂੰ ਭਿੰਦਰ ਦੇ ਹੱਥ 'ਤੇ ਵੇਖਿਆ ਹੈ, ਉਹ ਸਿਰਫ਼ ਨਾਮ ਹੀ ਨਹੀਂ, ਉਸਦੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਸੱਚ ਹੈ, ਉਸਦਾ ਅਤੀਤ ਹੈ, ਜਿਸ ਨੂੰ ਉਹ ਚਾਹ ਕੇ ਵੀ ਭੁੱਲ ਨਹੀਂ ਪਾਈ ਅਤੇ ਚਾਹ ਕੇ ਵੀ ਉਹ ਮਿਟਾ ਨਹੀਂ ਸਕਦੀ।" ਇਹ ਗੱਲ ਸੁਣ ਕੇ ਜੱਗੀ ਦੀਆਂ ਅੱਖਾਂ ਭਰ ਆਈਆਂ। ਉਸਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਪੁੱਛਿਆ, "ਕੌਣ ਸੀ ਉਹ ਜੱਗੀ ਸ਼ਰਮਾ ਤੇ ਇਹ ਗੱਲ ਅੱਜ ਤੱਕ ਮੇਰੇ ਤੋਂ ਲੁਕੋ ਕੇ ਕਿਉਂ ਰੱਖੀ?" ਤਾਂ ਭਿੰਦਰ ਦੀ ਭਾਬੀ ਰਮਨ ਨੇ ਇੱਕ ਲੰਬਾ ਸਾਹ ਲਿਆ ਤੇ ਬੋਲੀ, "ਜੱਗੀ ਸ਼ਰਮਾ ਦਿਲਜੀਤ ਦਾ ਪਹਿਲਾ ਪਤੀ ਸੀ। ਉਹਨਾਂ ਦੋਵਾਂ ਦਾ ਵਿਆਹ ਉਦੋਂ ਹੋਇਆ ਸੀ ਜਦੋਂ ਭਿੰਦਰ ਸਿਰਫ਼ 23 ਸਾਲ ਦੀ ਸੀ। ਉਸਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ, ਪਰ ਫਿਰ ਕਰੋਨਾ ਆ ਗਿਆ ਤੇ ਭਿੰਦਰ ਦਾ ਵਿਆਹ 3 ਸਾਲ ਦੇ ਅੰਦਰ ਹੀ ਟੁੱਟ ਗਿਆ, ਕਿਉਂਕਿ ਕਰੋਨਾ ਦੇ ਵਿੱਚ ਉਸਦੇ ਪਤੀ ਜੱਗੀ ਸ਼ਰਮਾ ਦੀ ਕਰੋਨਾ ਨਾਲ ਮੌਤ ਹੋ ਗਈ ਸੀ।" ਇਹ ਗੱਲ ਸੁਣ ਕੇ ਜੱਗੀ ਬਿਲਕੁਲ ਚੁੱਪ ਤੇ ਸ਼ਾਂਤ ਹੋ ਗਿਆ। ਨਾ ਹੀ ਉਸਨੇ ਕੁਝ ਪੁੱਛਿਆ ਅਤੇ ਨਾ ਹੀ ਉਹ ਕੁਝ ਬੋਲਿਆ, ਜਿਵੇਂ ਕਿਸੇ ਨੇ ਉਸਦੇ ਦਿਲ 'ਤੇ ਪੱਥਰ ਰੱਖ ਦਿੱਤਾ ਹੋਵੇ। ਭਿੰਦਰ ਦੀ ਭਾਬੀ ਰਮਨ ਬੋਲਦੀ ਰਹੀ ਕਿ ਭਿੰਦਰ ਪੂਰੀ ਤਰ੍ਹਾਂ ਟੁੱਟ ਗਈ ਸੀ। ਉਹ ਕਿਸੇ ਨਾਲ ਗੱਲ ਨਹੀਂ ਕਰਦੀ ਸੀ ਅਤੇ ਨਾ ਹੀ ਖਾਣਾ ਖਾਂਦੀ ਸੀ। ਫਿਰ ਜਦੋਂ ਅਸੀਂ ਉਸਨੂੰ ਸਮਝਾ ਕੇ ਨੌਕਰੀ ਲਈ ਬਾਹਰ ਭੇਜਿਆ ਤੇ ਉਹ ਤੇਰੀ ਕੰਪਨੀ ਵਿੱਚ ਕੰਮ ਕਰਨ ਲੱਗੀ। ਉਸ ਕੰਪਨੀ ਵਿੱਚ ਕੰਮ ਕਰਦਿਆਂ ਉਸਦੀ ਤੇਰੇ ਨਾਲ ਮੁਲਾਕਾਤ ਹੋਈ। ਜਿਸ ਦਿਨ ਤੂੰ ਉਸਨੂੰ ਪ੍ਰਪੋਜ਼ ਕੀਤਾ ਸੀ, ਉਹ ਮਨ੍ਹਾ ਕਰਨਾ ਚਾਹੁੰਦੀ ਸੀ, ਕਿਉਂਕਿ ਉਸਨੂੰ ਲੱਗਦਾ ਸੀ ਕਿ ਕਿਸੇ ਹੋਰ ਦੇ ਨਾਮ ਦੀ ਕਹਾਣੀ ਬਣ ਚੁੱਕੀ ਆ ਉਹ। ਪਰ ਜਦੋਂ ਤੂੰ ਉਸਨੂੰ ਸੱਚਾ ਪਿਆਰ ਕੀਤਾ ਤਾਂ ਪਹਿਲੀ ਵਾਰ ਉਸਦੀਆਂ ਅੱਖਾਂ ਵਿੱਚ ਦੁਬਾਰਾ ਤੋਂ ਚਮਕ ਆ ਗਈ ਅਤੇ ਉਸੇ ਦਿਨ ਹੀ ਉਸਨੇ ਤੇਰਾ ਨਾਮ ਹੱਥ 'ਤੇ ਲਿਖਵਾ ਲਿਆ। ਪਰ ਪਹਿਲਾਂ ਦਾ ਲਿਖਿਆ ਹੋਇਆ ਸ਼ਰਮਾ ਨਾਮ ਵੀ ਉੱਭਰ ਕੇ ਸਾਹਮਣੇ ਆ ਗਿਆ ਤੇ ਉਹ ਡਰ ਗਈ ਕਿਤੇ ਉਸ ਨਾਮ ਨੂੰ ਦੇਖ ਕੇ ਤੂੰ ਉਸਨੂੰ ਛੱਡ ਨਾ ਦੇਵੇਂ। ਅਸੀਂ ਵੀ ਉਸਨੂੰ ਕਿਹਾ ਕਿ ਇਹ ਗੱਲ ਹੁਣ ਤੂੰ ਜੱਗੀ ਨੂੰ ਨਾ ਦੱਸੀਂ, ਤੂੰ ਹੁਣ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਲੱਗੀ ਹੈਂ, ਉਹ ਤੇਰੀ ਜ਼ਿੰਦਗੀ ਬਣ ਚੁੱਕੀ ਹੈ ਅਤੇ ਉਹ ਤੈਨੂੰ ਖੋਣਾ ਨਹੀਂ ਚਾਹੁੰਦੀ ਸੀ। ਇਹ ਸਭ ਗੱਲਾਂ ਸੁਣ ਕੇ ਜੱਗੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸਨੂੰ ਭਿੰਦਰ ਨਾਲ ਕੋਈ ਵੀ ਗੁੱਸਾ ਨਹੀਂ ਸੀ। ਬਸ ਇੱਕ ਭਾਰੀਪਣ ਸੀ ਜੋ ਉਸਦੇ ਦਿਲ ਵਿੱਚ ਬੈਠ ਗਿਆ ਸੀ। ਉਸਨੇ ਹੌਲੀ ਜਿਹੀ ਫੋਨ ਕੱਟ ਦਿੱਤਾ ਤੇ ਸਿੱਧਾ ਆਪਣੇ ਘਰ ਵੱਲ ਦੌੜ ਗਿਆ। ਉਸਦੇ ਮਨ ਵਿੱਚ ਬਸ ਇੱਕੋ ਹੀ ਗੱਲ ਚੱਲ ਰਹੀ ਸੀ ਕਿ ਭਿੰਦਰ ਨੇ ਮੇਰੇ ਤੋਂ ਕੁਝ ਛੁਪਾਇਆ ਨਹੀਂ, ਬਸ ਉਹ ਮੈਨੂੰ ਖੋਣ ਤੋਂ ਡਰਦੀ ਸੀ। ਪਰ ਜਦੋਂ ਉਹ ਘਰ ਪਹੁੰਚਿਆ ਤਾਂ ਉਸਦੇ ਸਾਹਮਣੇ ਜੋ ਹੋਇਆ, ਉਹ ਵੇਖ ਕੇ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਜਦੋਂ ਜੱਗੀ ਆਪਣੇ ਫਲੈਟ ਦੇ ਬਾਹਰ ਪਹੁੰਚਿਆ ਤਾਂ ਉਸਦੇ ਘਰ ਦਾ ਦਰਵਾਜ਼ਾ ਖੁੱਲ੍ਹਾ ਹੋਇਆ ਸੀ।
ਤੇ ਘਰ ਦੇ ਅੰਦਰ ਅਜੀਬ ਜਿਹੀ ਸ਼ਾਂਤੀ ਸੀ, ਜਿਵੇਂ ਘਰ ਦੀਆਂ ਕੰਧਾਂ ਰੋ ਰਹੀਆਂ ਹੋਣ। ਉਹ ਭੱਜ ਕੇ ਅੰਦਰ ਗਿਆ ਤੇ ਜੋ ਕੁਝ ਉਸਨੇ ਵੇਖਿਆ, ਉਹ ਵੇਖ ਕੇ ਉਸਦਾ ਦਿਲ ਬੈਠ ਗਿਆ। ਉਸਦੀ ਪਤਨੀ ਭਿੰਦਰ ਫਰਸ਼ 'ਤੇ ਬੇਸੁਰਤ ਪਈ ਸੀ ਤੇ ਨਾਲ ਟੇਬਲ 'ਤੇ ਇੱਕ ਚਿੱਠੀ ਪਈ ਸੀ ਤੇ ਫਰਸ਼ 'ਤੇ ਇੱਕ ਦੁਪੱਟਾ ਡਿੱਗਿਆ ਪਿਆ ਸੀ, ਜਿਵੇਂ ਮੌਤ ਨੂੰ ਉਸਨੇ ਆਪਣੇ ਗਲ ਨਾਲ ਲਾਇਆ ਹੋਵੇ। ਜੱਗੀ ਨੇ ਬਿਨਾਂ ਦੇਰ ਕੀਤੇ ਉਸਨੂੰ ਆਪਣੀ ਗੋਦੀ ਵਿੱਚ ਬਿਠਾਇਆ ਤੇ ਉਸਦੇ ਮੂੰਹ 'ਤੇ ਪਾਣੀ ਦੇ ਛਿੱਟੇ ਮਾਰੇ ਅਤੇ ਉਹ ਉੱਚੀ-ਉੱਚੀ ਬੋਲਿਆ, "ਭਿੰਦਰ, ਭਿੰਦਰ, ਓ ਭਿੰਦਰ, ਇਹ ਤੂੰ ਕੀ ਕੀਤਾ? ਓ ਰੱਬਾ! ਭਿੰਦਰ, ਪਲੀਜ਼ ਮੇਰੀ ਗੱਲ ਸੁਣ ਲਾ।" ਜੱਗੀ ਦੇ ਸਾਹ ਬਹੁਤ ਤੇਜ਼ ਚੱਲ ਰਹੇ ਸੀ। ਉਸਨੇ ਭਿੰਦਰ ਦੀ ਨਬਜ਼ ਚੈੱਕ ਕੀਤੀ ਤਾਂ ਉਸਦੀ ਨਬਜ਼ ਹੌਲੀ ਚੱਲ ਰਹੀ ਸੀ, ਪਰ ਉਹ ਜਿਉਂਦੀ ਸੀ। ਜੱਗੀ ਨੇ ਉਸਨੂੰ ਗਲ ਨਾਲ ਲਾਇਆ, ਉਸਨੂੰ ਲੈ ਕੇ ਕੁਰਸੀ 'ਤੇ ਬੈਠ ਗਿਆ। ਉੱਥੇ ਬੈਠਦਿਆਂ ਹੀ ਉਸਦੀ ਨਿਗਾਹ ਉਸ ਚਿੱਠੀ 'ਤੇ ਪਈ, ਜਿਸ ਚਿੱਠੀ ਨੂੰ ਭਿੰਦਰ ਨੇ ਲਿਖਿਆ ਸੀ। ਆਖਰੀ ਵਾਰ ਜੱਗੀ ਨੇ ਕੰਬਦੇ ਹੱਥਾਂ ਨਾਲ ਉਸਨੂੰ ਚੱਕਿਆ ਤੇ ਉਹ ਚਿੱਠੀ ਪੜ੍ਹਨ ਲੱਗਿਆ। ਚਿੱਠੀ ਵਿੱਚ ਲਿਖਿਆ ਸੀ, "ਜੱਗੀ, ਮੈਂ ਜਾਣਦੀ ਹਾਂ ਕਿ ਤੂੰ ਹੁਣ ਮੈਨੂੰ ਨਫ਼ਰਤ ਕਰਨ ਲੱਗ ਜਾਵੇਂਗਾ ਅਤੇ ਸ਼ਾਇਦ ਇਸ ਨਾਮ ਨੂੰ ਦੇਖ ਕੇ ਤੇਰਾ ਭਰੋਸਾ ਵੀ ਟੁੱਟ ਗਿਆ ਹੋਵੇਗਾ। ਇਹ ਨਾਮ ਮੈਂ ਤੇਰੇ ਤੋਂ ਧੋਖੇ ਨਾਲ ਨਹੀਂ ਲੁਕੋਇਆ ਸੀ, ਬਲਕਿ ਮੈਂ ਤਾਂ ਉਸਨੂੰ ਦਬਾਇਆ ਸੀ ਤਾਂ ਕਿ ਮੈਂ ਤੇਰੇ ਨਾਲ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਸਕਾਂ। ਮੈਂ ਤੇਰਾ ਨਾਮ ਹੀ ਲਿਖਿਆ ਸੀ। ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਪਰ ਹੁਣ ਜਦੋਂ ਤੈਨੂੰ ਇਹ ਗੱਲ ਪਤਾ ਲੱਗ ਹੀ ਗਈ ਹੈ ਤਾਂ ਮੈਂ ਤੇਰੇ ਸਾਹਮਣੇ ਸ਼ਰਮਿੰਦਾ ਨਹੀਂ ਹੋਣਾ ਚਾਹੁੰਦੀ। ਇਸ ਲਈ ਮੈਂ ਜਾ ਰਹੀ ਹਾਂ। ਤੈਨੂੰ ਛੱਡ ਕੇ ਹਮੇਸ਼ਾ-ਹਮੇਸ਼ਾ ਦੇ ਲਈ ਜਾ ਰਹੀ ਹਾਂ, ਕਿਉਂਕਿ ਮੈਂ ਇੱਕ ਬੇਵਫ਼ਾ ਔਰਤ ਹਾਂ। ਪਰ ਜਾਂਦੇ-ਜਾਂਦੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਲਈ ਸਿਰਫ਼ ਪਤੀ ਨਹੀਂ ਸੀ, ਤੁਸੀਂ ਮੇਰੀ ਦੂਜੀ ਜ਼ਿੰਦਗੀ ਸੀ ਤੇ ਇਸੇ ਜ਼ਿੰਦਗੀ ਦੇ ਨਾਲ ਮੈਂ ਆਪਣੇ ਆਖਰੀ ਸਾਹ ਲਿਖ ਰਹੀ ਹਾਂ।" ਜੱਗੀ ਦੀਆਂ ਅੱਖਾਂ ਵਿੱਚ ਹੰਝੂ ਰੁਕ ਨਹੀਂ ਰਹੇ ਸਨ। ਜੱਗੀ ਨੇ ਭਿੰਦਰ ਨੂੰ ਘੁੱਟ ਕੇ ਗਲੇ ਨਾਲ ਲਾ ਲਿਆ ਤੇ ਕਿਹਾ, "ਪਾਗਲ ਐਂ ਤੂੰ? ਇਹ ਕੀ ਕਰ ਰਹੀ ਸੀ? ਤੈਨੂੰ ਕੀ ਲੱਗਦਾ ਮੈਂ ਤੈਨੂੰ ਛੱਡ ਦੇਵਾਂਗਾ? ਤੇਰਾ ਅਤੀਤ ਸੁਣ ਕੇ ਮੈਂ ਤੈਨੂੰ ਛੱਡ ਦੇਵਾਂਗਾ? ਤੇਰਾ ਅਤੀਤ ਤੈਨੂੰ ਕਮਜ਼ੋਰ ਨਹੀਂ ਬਣਾਉਂਦਾ ਭਿੰਦਰ, ਉਹ ਤੈਨੂੰ ਹੋਰ ਮਜ਼ਬੂਤੀ ਦਿੰਦਾ ਹੈ। ਮੈਂ ਸਿਰਫ਼ ਤੇਰੇ ਨਾਮ, ਤੇਰੇ ਦਿਲ ਨਾਲ ਪਿਆਰ ਕਰਦਾ ਹਾਂ, ਤੇਰੇ ਚਿਹਰੇ ਨਾਲ ਨਹੀਂ।" ਇਹ ਸਭ ਸੁਣ ਕੇ ਭਿੰਦਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਹੌਲੀ ਜਿਹੀ ਉਸਨੇ ਜੱਗੀ ਦਾ ਹੱਥ ਫੜ ਲਿਆ ਅਤੇ ਕਹਿਣ ਲੱਗੀ, "ਜੱਗੀ, ਮੈਂ ਟੁੱਟ ਗਈ ਸੀ। ਤੇਰਾ ਸਵਾਲ ਸੁਣ ਕੇ ਮੈਂ ਅੰਦਰ ਤੋਂ ਟੁੱਟ ਗਈ ਸੀ। ਮੈਂ ਆਪਣੇ ਆਪ ਨੂੰ ਬਹੁਤ ਸਮਝਾਇਆ। ਇੱਥੋਂ ਤੱਕ ਕਿ ਮੈਂ ਘਰ ਛੱਡ ਕੇ ਜਾਣ ਲਈ ਦਰਵਾਜ਼ੇ ਤੱਕ ਵੀ ਚਲੀ ਗਈ ਸੀ। ਪਰ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਤੇਰਾ ਚਿਹਰਾ ਮੇਰੀਆਂ ਅੱਖਾਂ ਦੇ ਸਾਹਮਣੇ ਆ ਗਿਆ। ਮੈਂ ਸੋਚ ਲਿਆ, ਜੇ ਮੇਰੀ ਜ਼ਿੰਦਗੀ ਵਿੱਚ ਤੂੰ ਹੀ ਨਹੀਂ ਤਾਂ ਫਿਰ ਮੈਂ ਇਸ ਜ਼ਿੰਦਗੀ ਦਾ ਕੀ ਕਰਨਾ? ਕੀ ਮਤਲਬ ਰਹਿ ਗਿਆ ਮੇਰੇ ਲਈ ਇਸ ਜ਼ਿੰਦਗੀ ਦਾ?
ਜੱਗੀ ਨੇ ਉਸਨੂੰ ਕਿਹਾ, "ਹੁਣ ਤੂੰ ਕੁਝ ਨਾ ਸੋਚ ਭਿੰਦਰ, ਅਸੀਂ ਦੋਨੋਂ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਾਂਗੇ, ਸਿਰਫ਼ ਤੇਰੇ ਤੇ ਮੇਰੇ ਨਾਮ ਦੀ। ਤੇਰੇ ਅਤੀਤ ਨੂੰ ਮੈਂ ਆਪਣੀਆਂ ਬਾਹਾਂ ਵਿੱਚ ਲੁਕੋ ਲਵਾਂਗਾ ਤੇ ਤੈਨੂੰ ਕਦੇ ਪਿੱਛੇ ਮੁੜ ਕੇ ਵੇਖਣ ਦੀ ਜ਼ਰੂਰਤ ਨਹੀਂ ਪਵੇਗੀ।" ਤੇ ਹੁਣ ਜੱਗੀ ਨੂੰ ਵੀ ਉਸਦੇ ਪਿਆਰ ਦੀ ਸਮਝ ਆ ਗਈ ਸੀ ਤੇ ਉਹ ਦੋਨੋਂ ਸਭ ਕੁਝ ਭੁਲਾ ਕੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਨੇ। ਦੋਨੋਂ ਜਾਣੇ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਉਹਨਾਂ ਨੇ ਆਪਣਾ ਰਿਸ਼ਤਾ ਇੰਨਾ ਮਜ਼ਬੂਤ ਬਣਾ ਲਿਆ ਕਿ ਸ਼ੱਕ ਦੀ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਜਗ੍ਹਾ ਹੀ ਨਹੀਂ ਸੀ। ਅਸਲ ਦੇ ਵਿੱਚ ਭਿੰਦਰ ਨੇ ਇਹ ਗੱਲ ਜੱਗੀ ਨੂੰ ਧੋਖਾ ਦੇਣ ਲਈ ਨਹੀਂ ਲੁਕੋਈ ਸੀ, ਉਹ ਜੱਗੀ ਨੂੰ ਖੋਣ ਤੋਂ ਡਰਦੀ ਸੀ, ਇਸ ਲਈ ਉਸਨੇ ਆਪਣੇ ਪਹਿਲਾਂ ਵਾਲੇ ਪਤੀ ਦਾ ਨਾਮ ਲੁਕੋਇਆ ਹੋਇਆ ਸੀ। ਕਈ ਵਾਰ ਅਸੀਂ ਆਪਣੇ ਰਿਸ਼ਤਿਆਂ ਨੂੰ ਖੋਣਾ ਨਹੀਂ ਚਾਹੁੰਦੇ, ਉਹਦੇ ਲਈ ਅਸੀਂ ਕੁਝ ਗੱਲਾਂ ਲੁਕੋ ਲੈਂਦੇ ਹਾਂ, ਜਿਵੇਂ ਕਿ ਭਿੰਦਰ ਨੇ ਕੀਤਾ। ਪਰ ਭਿੰਦਰ ਨੂੰ ਪਹਿਲਾਂ ਹੀ ਜੱਗੀ ਨਾਲ ਇਸ ਵਿਸ਼ੇ 'ਤੇ ਗੱਲ ਕਰ ਲੈਣੀ ਚਾਹੀਦੀ ਸੀ, ਜਦੋਂ ਜੱਗੀ ਨੇ ਉਸਨੂੰ ਪ੍ਰਪੋਜ਼ ਕੀਤਾ ਸੀ। ਭਾਵੇਂ ਕਿ ਉਹਨਾਂ ਦੇ ਰਿਸ਼ਤੇ ਵਿੱਚ ਦਰਾੜ ਨਹੀਂ ਆਈ, ਪਰ ਕਈ ਵਾਰ ਇਹੋ ਜਿਹੀਆਂ ਗੱਲਾਂ ਆਉਣ ਵਾਲੀ ਜ਼ਿੰਦਗੀ ਤੇ ਆਉਣ ਵਾਲੇ ਸਮੇਂ ਵਿੱਚ ਭਿਆਨਕ ਰੂਪ ਲੈ ਸਕਦੀਆਂ ਨੇ। ਪਰ ਜੱਗੀ ਦੀ ਸਿਆਣਪ ਨੇ ਭਿੰਦਰ ਨੂੰ ਟੁੱਟਣ ਨਹੀਂ ਦਿੱਤਾ ਅਤੇ ਉਸਦੇ ਅਤੀਤ ਨੂੰ ਆਪਣੀਆਂ ਬਾਹਾਂ ਵਿੱਚ ਲੁਕੋ ਕੇ ਉਸਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ। ਹੁਣ ਉਹੀ ਭਿੰਦਰ ਖੁੱਲ੍ਹੇਆਮ ਜੱਗੀ ਨਾਲ ਜਿਉਂਦੀ ਹੈ ਅਤੇ ਜੱਗੀ ਵੀ ਭਿੰਦਰ ਨਾਲ ਬਹੁਤ ਖੁਸ਼ ਰਹਿੰਦਾ ਹੈ। ਉਹਨੇ ਕਦੇ ਵੀ ਭਿੰਦਰ ਨੂੰ ਉਸਦੇ ਅਤੀਤ ਦਾ ਮਿਹਣਾ ਨਹੀਂ ਮਾਰਿਆ, ਸਗੋਂ ਉਸ ਨਾਲ ਵਧੀਆ ਖੁਸ਼ ਰਹਿੰਦਾ ਹੈ ਅਤੇ ਉਸਨੂੰ ਹਰ ਗੱਲ ਭੁਲਾਉਣ ਦੀ ਕੋਸ਼ਿਸ਼ ਕਰਦਾ ਹੈ। ਭਿੰਦਰ ਵੀ ਆਪਣਾ ਅਤੀਤ ਭੁੱਲ ਕੇ ਜੱਗੀ ਨਾਲ ਵਧੀਆ ਖੁਸ਼ ਰਹਿੰਦੀ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।